On Air ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਤੁਹਾਡੇ ਨਾਲ ਮੈਂ ਕਰੁਣਾ ਸ਼ਰਮਾ। ਇਸ ਸਮੇਂ ਦੀ ਬੇਹੱਦ ਹੀ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਦੱਸ ਦਈਏ ਕਿ Punjab ਪੁਲਿਸ ਨੂੰ ਸੱਤਰ ਨਵੇਂ ਡੀਐਸਪੀ ਮਿਲੇ ਨੇ ਤੇ ਨਾਲ ਹੀ ਇੰਸਪੈਕਟਰਾਂ ਨੂੰ ਜਿਹੜੀ ਕਿ ਤਰੱਕੀ ਦਿੱਤੀ ਗਈ ਹੈ। ਤਾਂ ਜਲਦੀ ਡੀਐਸਪੀਜ਼ ਨੂੰ ਜਿਹੜੇ ਕਿ ਉਹਨਾਂ ਦੇ ਨਿਯੁਕਤੀ ਪੱਤਰ ਨੇ ਉਹ ਸੌਂਪੇ ਜਾਣਗੇ। ਤਾਂ ਪੂਰੀ ਵਧੇਰੀ ਜਾਣਕਾਰੀ ਦੇ ਲਈ ਸਾਡੇ ਨਾਲ ਫੋਨ ਲਾਈਨ ਤੇ ਬਿਊਰੋ ਚੀਫ ਰਕੇਸ਼ ਛਾਬੜਾ ਜੁੜੇ ਹੋਏ ਨੇ ਜਾਣਕਾਰੀ ਦੇ ਲਈ। ਜੀ ਸਰ, ਕੀ ਕਹਿਣਾ ਚਾਹੋਗੇ?
ਜੀ ਕਰਨਾ ਬਿਲਕੁਲ ਦੱਸੀਏ ਕਿ Punjab ਪੁਲਿਸ ਦੇ ਕਰੀਬ ਸੱਤਰ ਦੇ ਨਵੇਂ ਡੀਐਸਪੀ ਜਿਹੜੇ ਨਿਯੁਕਤ ਕੀਤੇ ਜਾ ਰਹੇ ਨੇ, ਉਹਦੇ ਵਿੱਚ ਇੰਸਪੈਕਟਰ ਰੈਂਕ ਦੇ ਵੀ ਜਿਹੜੇ ਲੋਕ ਸ਼ਾਮਿਲ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਜਿਹੜੇ ਪਿਛਲੇ ਦਿਨਾਂ ਦੇ ਵਿੱਚ ਜਿਹੜੀ ਇੱਕ ਮੀਟਿੰਗ ਕੀਤੀ ਗਈ ਸੀ, ਤੇਈ ਮਈ ਨੂੰ ਜਿਹੜੀ ਇੱਕ ਮੀਟਿੰਗ ਹੋਈ ਸੀ, ਉਸ ਦੇ ਵਿੱਚ ਜਿਹੜੇ ਨਵੇਂ ਜਿਹੜੇ ਡੀਐਸਪੀਸ ਔਰ ਇੰਸਪੈਕਟਰਸ ਵਗੈਰਾ ਦੀ ਇਹ ਜਿਹੜੀ ਸਪਾਂਸਰ ਵਾਸਤੇ ਮੀਟਿੰਗ ਕੀਤੀ ਗਈ ਸੀ, ਤਾਂ ਉਸ ਨੂੰ ਲੈ ਕੇ ਮੀਟਿੰਗਾਂ ਕੀਤੀਆਂ ਜਾ ਰਹੀਆਂ ਸੀ।
ਜੀ
ਤਾਂ ਕਿਤੇ ਨਾ ਕਿਤੇ ਅੱਜ ਕੱਲ੍ਹ ਦੇ ਵਿੱਚ ਜਿਹੜੀ ਉਸ ਨੂੰ ਮਨਜ਼ੂਰੀ ਦੇ ਦਿੱਤੀ ਗਈ ਹੈ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਵੇਖਿਆ ਜਾ ਸਕਦਾ ਕਿ ਪੂਰੇ Punjab ਦੇ ਵਿੱਚ ਜਿਹੜੇ ਆ ਡੀਐਸਪੀ ਔਰ ਇੰਸਪੈਕਟਰ ਰੈਂਕ ਦੇ ਜਿਹੜੇ ਆ ਅਧਿਕਾਰੀ ਉੱਥੇ ਸ਼ਾਮਲ ਕੀਤੇ ਗਏ ਆ।
ਜੀ
ਤਾਂ ਤੁਹਾਨੂੰ ਦੱਸ ਦਈਏ ਕਿ ਇਹ ਉਹ ਅਧਿਕਾਰੀ ਨੇ ਜਿਹੜੇ ਕਿ ਆਪਣੀ ਨਿਯੁਕਤੀ ਦੇ ਵਿੱਚ ਵਧੀਆ ਕੰਮ ਕੀਤਾ ਜਾਂ ਜਿਹੜੇ ਸਸਪੈਂਡ ਹੋਏ ਆ ਉਹਨਾਂ ਦੇ ਵਿੱਚ ਵੀ ਜਿਹੜੇ ਅਦਾਲਤ ਦੇ ਅਧੀਨ ਨੇ, ਉਹਨਾਂ ਦੇ ਵਿੱਚ ਵੀ ਉਹ ਜਿਹੜੇ ਕੁਝ ਲੋਕ ਸ਼ਾਮਿਲ ਨੇ, ਤੇ ਜਿਹੜੇ ਅਦਾਲਤ ਦੇ ਵਿੱਚ ਕੇਸ ਚੱਲ ਰਹੇ ਆ ਉਹਨਾਂ ਵਿੱਚ ਸ਼ਾਮਲ ਹੈ, ਉਹਨਾਂ ਦੀ ਵੀ ਜਿਹੜੀ ਹੈਗੀ ਜਦੋਂ ਤੱਕ ਕੇਸ ਚੱਲ ਰਿਹਾ ਉਦੋਂ ਤੱਕ ਪੈਂਡਿੰਗ ਰਹੇਗਾ, ਲੇਕਿਨ ਉਸ ਤੋਂ ਬਾਅਦ ਜਿਹੜਾ ਉਹਨਾਂ ਨੂੰ ਵੀ ਪ੍ਰਮੋਟ ਕੀਤਾ ਜਾ ਸਕਦਾ ਕੇਸ ਕਲੀਅਰ ਹੋਣ ਤੋਂ ਬਾਅਦ।
ਹੂੰ ਜੀ
ਲੇਕਿਨ ਜਿਹੜੇ ਇਹਨਾਂ ਦੇ ਵਿੱਚ ਜਿਹੜੇ ਹੈਗੇ Punjab ਦੇ ਕੁਝ ਜ਼ਿਲ੍ਹੇ ਹੈਗੇ ਆ, ਲੁਧਿਆਣਾ ਹੈਗਾ, ਮੋਗਾ, ਬਠਿੰਡਾ, ਇਸ ਤਰ੍ਹਾਂ ਦੇ ਕੁਝ ਜ਼ਿਲ੍ਹੇ ਦੇ ਵਿੱਚ ਜਿਹੜੇ ਅਧਿਕਾਰੀ ਆ ਪ੍ਰਮੋਟ ਕੀਤੇ ਗਏ ਆ।
ਜੀ ਜੀ
ਜੀ
ਜੀ ਬੇਹੱਦ ਹੀ ਵੱਡੀ ਜਿਹੜੀ ਖੁਸ਼ਖਬਰੀ ਵੀ ਇਸ ਨੂੰ ਕਹਿ ਸਕਦੇ ਹਾਂ ਜਿਹੜੇ ਨਵੇਂ ਨਿਯੁਕਤ ਹੋਏ ਨੇ ਉਹਨਾਂ ਦੇ ਲਈ।
ਜੀ ਬਿਲਕੁਲ, ਇਹ ਦੇਖਿਆ ਜਾ ਸਕਦਾ ਕਿ ਜਿਸ ਤਰ੍ਹਾਂ ਕਿ ਪਿਛਲੇ ਲੰਬੇ ਸਮੇਂ ਤੋਂ ਜਿਹੜੇ ਪੁਲਿਸ ਅਧਿਕਾਰੀ ਆਪਣੀ ਜਾਨ ਤੋੜ ਮਿਹਨਤ ਕਰ ਰਹੇ ਸੀਗੇ, ਕਿਤੇ ਨਾ ਕਿਤੇ ਉਹ ਵੀ ਉਡੀਕ ਕਰ ਰਹੇ ਸੀ ਕਿ ਪ੍ਰਮੋਟ ਕੀਤਾ ਜਾਵੇ, ਤਾਂ ਕਿਤੇ ਨਾ ਕਿਤੇ ਜਿਹੜੇ ਇਮਾਨਦਾਰੀ ਨਾਲ ਵਧੀਆ ਕੰਮ ਕੀਤਾ ਉਹਨਾਂ ਦੀ ਜਿਹੜੀ ਯੋਗਤਾ ਦੇ ਅਨੁਸਾਰ, ਉਹਨਾਂ ਦੇ ਜਿਹੜੇ ਕਾਰਜਕਾਰਨੀ ਦੇ ਅਨੁਸਾਰ ਜਿਹੜਾ ਵਧੀਆ ਕੰਮ ਕੀਤਾ, ਉਸ ਦੇ ਤਹਿਤ ਉਹਨਾਂ ਨੂੰ ਜਿਹੜਾ ਪ੍ਰਮੋਟ ਕੀਤਾ ਗਿਆ।
ਜੀ
ਜੀ
ਜੀ ਜੀ ਬਹੁਤ ਬਹੁਤ ਧੰਨਵਾਦ ਜਾਣਕਾਰੀ ਸਾਂਝੀ ਕਰਨ ਦੇ ਲਈ। ਤਾਂ ਫੋਨ ਲਾਈਨ ਤੇ ਸਾਡੇ ਨਾਲ ਬਿਊਰੋ ਚੀਫ ਰਕੇਸ਼ ਛਾਬੜਾ ਜੁੜੇ ਸਨ, ਜਿਨ੍ਹਾਂ ਨੇ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ ਹੈ। ਤਾਂ ਇੱਕ ਵਾਰ ਫਿਰ ਤੋਂ ਤੁਹਾਨੂੰ ਦੱਸ ਦਈਏ ਕਿ Punjab ਪੁਲਿਸ ਨੂੰ ਜਿਹੜੇ ਸੱਤਰ ਨਵੇਂ ਡੀਐਸਪੀ ਮਿਲੇ ਨੇ, ਤਾਂ ਜਲਦ ਹੀ ਜਿਹੜੇ ਨਿਯੁਕਤੀ ਪੱਤਰ ਨੇ ਉਹਨਾਂ ਨੂੰ ਸੌਂਪੇ ਜਾਣਗੇ। ਨਵੀਆਂ ਤੇ ਤਾਜ਼ੀਆਂ ਅਪਡੇਟਸ ਦੇ ਲਈ ਜੁੜੇ ਰਹੋ ਸਾਡੇ ਨਾਲ। ਤੁਹਾਡੇ ਨਾਲ ਮੈਂ ਕਰੁਣਾ ਸ਼ਰਮਾ। On Air ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਤੁਹਾਡੇ ਨਾਲ ਮੈਂ ਕਰੁਣਾ ਸ਼ਰਮਾ। ਇਸ ਸਮੇਂ ਦੀ ਬੇਹੱਦ ਹੀ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਦੱਸ ਦਈਏ ਕਿ Punjab ਪੁਲਿਸ ਨੂੰ ਸੱਤਰ ਨਵੇਂ ਡੀਐਸਪੀ ਮਿਲੇ ਨੇ ਤੇ ਨਾਲ ਹੀ ਇੰਸਪੈਕਟਰਾਂ ਨੂੰ ਜਿਹੜੀ ਕਿ ਤਰੱਕੀ ਦਿੱਤੀ ਗਈ ਹੈ। ਤਾਂ ਜਲਦੀ ਡੀਐਸਪੀਜ਼ ਨੂੰ ਜਿਹੜੇ ਕਿ ਉਹਨਾਂ ਦੇ ਨਿਯੁਕਤੀ ਪੱਤਰ ਨੇ ਉਹ ਸੌਂਪੇ ਜਾਣਗੇ। ਤਾਂ ਪੂਰੀ ਵਧੇਰੀ ਜਾਣਕਾਰੀ ਦੇ ਲਈ ਸਾਡੇ ਨਾਲ ਫੋਨ ਲਾਈਨ ਤੇ ਬਿਊਰੋ ਚੀਫ ਰਕੇਸ਼ ਛਾਬੜਾ ਜੁੜੇ ਹੋਏ ਨੇ ਜਾਣਕਾਰੀ ਦੇ ਲਈ। ਜੀ ਸਰ, ਕੀ ਕਹਿਣਾ ਚਾਹੋਗੇ?
ਜੀ ਕਰਨਾ ਬਿਲਕੁਲ ਦੱਸੀਏ ਕਿ Punjab ਪੁਲਿਸ ਦੇ ਕਰੀਬ ਸੱਤਰ ਦੇ ਨਵੇਂ ਡੀਐਸਪੀ ਜਿਹੜੇ ਨਿਯੁਕਤ ਕੀਤੇ ਜਾ ਰਹੇ ਨੇ, ਉਹਦੇ ਵਿੱਚ ਇੰਸਪੈਕਟਰ ਰੈਂਕ ਦੇ ਵੀ ਜਿਹੜੇ ਲੋਕ ਸ਼ਾਮਿਲ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਜਿਹੜੇ ਪਿਛਲੇ ਦਿਨਾਂ ਦੇ ਵਿੱਚ ਜਿਹੜੀ ਇੱਕ ਮੀਟਿੰਗ ਕੀਤੀ ਗਈ ਸੀ, ਤੇਈ ਮਈ ਨੂੰ ਜਿਹੜੀ ਇੱਕ ਮੀਟਿੰਗ ਹੋਈ ਸੀ, ਉਸ ਦੇ ਵਿੱਚ ਜਿਹੜੇ ਨਵੇਂ ਜਿਹੜੇ ਡੀਐਸਪੀਸ ਔਰ ਇੰਸਪੈਕਟਰਸ ਵਗੈਰਾ ਦੀ ਜਿਹੜੀ ਸਪਾਂਸਰ ਵਾਸਤੇ ਮੀਟਿੰਗ ਕੀਤੀ ਗਈ ਸੀ, ਤਾਂ ਉਸ ਨੂੰ ਲੈ ਕੇ ਮੀਟਿੰਗਾਂ ਕੀਤੀਆਂ ਜਾ ਰਹੀਆਂ ਸੀ।
ਜੀ
ਤਾਂ ਕਿਤੇ ਨਾ ਕਿਤੇ ਅੱਜ ਕੱਲ੍ਹ ਦੇ ਵਿੱਚ ਜਿਹੜੀ ਉਸ ਨੂੰ ਮਨਜ਼ੂਰੀ ਦੇ ਦਿੱਤੀ ਗਈ ਹੈ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਵੇਖਿਆ ਜਾ ਸਕਦਾ ਕਿ ਪੂਰੇ Punjab ਦੇ ਵਿੱਚ ਜਿਹੜੇ ਆ ਡੀਐਸਪੀ ਔਰ ਇੰਸਪੈਕਟਰ ਰੈਂਕ ਦੇ ਜਿਹੜੇ ਆ ਅਧਿਕਾਰੀ ਉੱਥੇ ਸ਼ਾਮਲ ਕੀਤੇ ਗਏ ਆ।
ਜੀ
ਤਾਂ ਤੁਹਾਨੂੰ ਦੱਸ ਦਈਏ ਕਿ ਇਹ ਉਹ ਅਧਿਕਾਰੀ ਨੇ ਜਿਹੜੇ ਕਿ ਆਪਣੀ ਨਿਯੁਕਤੀ ਦੇ ਵਿੱਚ ਵਧੀਆ ਕੰਮ ਕੀਤਾ ਜਾਂ ਜਿਹੜੇ ਸਸਪੈਂਡ ਹੋਏ ਆ ਉਹਨਾਂ ਦੇ ਵਿੱਚ ਵੀ ਜਿਹੜੇ ਅਦਾਲਤ ਦੇ ਅਧੀਨ ਨੇ, ਉਹਨਾਂ ਦੇ ਵਿੱਚ ਵੀ ਉਹ ਜਿਹੜੇ ਕੁਝ ਲੋਕ ਸ਼ਾਮਿਲ ਨੇ, ਤੇ ਜਿਹੜੇ ਅਦਾਲਤ ਦੇ ਵਿੱਚ ਕੇਸ ਚੱਲ ਰਹੇ ਆ ਉਹਨਾਂ ਵਿੱਚ ਸ਼ਾਮਲ ਹੈ, ਉਹਨਾਂ ਦੀ ਵੀ ਜਿਹੜੀ ਹੈਗੀ ਜਦੋਂ ਤੱਕ ਕੇਸ ਚੱਲ ਰਿਹਾ ਉਦੋਂ ਤੱਕ ਪੈਂਡਿੰਗ ਰਹੇਗਾ, ਲੇਕਿਨ ਉਸ ਤੋਂ ਬਾਅਦ ਜਿਹੜਾ ਉਹਨਾਂ ਨੂੰ ਵੀ ਪ੍ਰਮੋਟ ਕੀਤਾ ਜਾ ਸਕਦਾ ਕੇਸ ਕਲੀਅਰ ਹੋਣ ਤੋਂ ਬਾਅਦ।
ਹੂੰ ਜੀ
ਲੇਕਿਨ ਜਿਹੜੇ ਇਹਨਾਂ ਦੇ ਵਿੱਚ ਜਿਹੜੇ ਹੈਗੇ Punjab ਦੇ ਕੁਝ ਜ਼ਿਲ੍ਹੇ ਹੈਗੇ ਆ, ਲੁਧਿਆਣਾ ਹੈਗਾ, ਮੋਗਾ, ਬਠਿੰਡਾ, ਇਸ ਤਰ੍ਹਾਂ ਦੇ ਕੁਝ ਜ਼ਿਲ੍ਹੇ ਦੇ ਵਿੱਚ ਜਿਹੜੇ ਅਧਿਕਾਰੀ ਆ ਪ੍ਰਮੋਟ ਕੀਤੇ ਗਏ ਆ।
ਜੀ ਜੀ
ਜੀ
ਜੀ ਬੇਹੱਦ ਹੀ ਵੱਡੀ ਜਿਹੜੀ ਖੁਸ਼ਖਬਰੀ ਵੀ ਇਸ ਨੂੰ ਕਹਿ ਸਕਦੇ ਹਾਂ ਜਿਹੜੇ ਨਵੇਂ ਨਿਯੁਕਤ ਹੋਏ ਨੇ ਉਹਨਾਂ ਦੇ ਲਈ।
ਜੀ ਬਿਲਕੁਲ, ਇਹ ਦੇਖਿਆ ਜਾ ਸਕਦਾ ਕਿ ਜਿਸ ਤਰ੍ਹਾਂ ਕਿ ਪਿਛਲੇ ਲੰਬੇ ਸਮੇਂ ਤੋਂ ਜਿਹੜੇ ਪੁਲਿਸ ਅਧਿਕਾਰੀ ਆਪਣੀ ਜਾਨ ਤੋੜ ਮਿਹਨਤ ਕਰ ਰਹੇ ਸੀਗੇ, ਕਿਤੇ ਨਾ ਕਿਤੇ ਉਹ ਵੀ ਉਡੀਕ ਕਰ ਰਹੇ ਸੀ ਕਿ ਪ੍ਰਮੋਟ ਕੀਤਾ ਜਾਵੇ, ਤਾਂ ਕਿਤੇ ਨਾ ਕਿਤੇ ਜਿਹੜੇ ਇਮਾਨਦਾਰੀ ਨਾਲ ਵਧੀਆ ਕੰਮ ਕੀਤਾ ਉਹਨਾਂ ਦੀ ਜਿਹੜੀ ਯੋਗਤਾ ਦੇ ਅਨੁਸਾਰ, ਉਹਨਾਂ ਦੇ ਜਿਹੜੇ ਕਾਰਜਕਾਰਨੀ ਦੇ ਅਨੁਸਾਰ ਜਿਹੜਾ ਵਧੀਆ ਕੰਮ ਕੀਤਾ, ਉਸ ਦੇ ਤਹਿਤ ਉਹਨਾਂ ਨੂੰ ਜਿਹੜਾ ਪ੍ਰਮੋਟ ਕੀਤਾ ਗਿਆ।
ਜੀ
ਜੀ।
ਜੀ ਜੀ ਬਹੁਤ ਬਹੁਤ ਧੰਨਵਾਦ ਜਾਣਕਾਰੀ ਸਾਂਝੀ ਕਰਨ ਦੇ ਲਈ। ਤਾਂ ਫੋਨ ਲਾਈਨ ਤੇ ਸਾਡੇ ਨਾਲ ਬਿਊਰੋ ਚੀਫ ਰਕੇਸ਼ ਛਾਬੜਾ ਜੁੜੇ ਸਨ, ਜਿਨ੍ਹਾਂ ਨੇ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ ਹੈ। ਤਾਂ ਇੱਕ ਵਾਰ ਫਿਰ ਤੋਂ ਤੁਹਾਨੂੰ ਦੱਸ ਦਈਏ ਕਿ Punjab ਪੁਲਿਸ ਨੂੰ ਜਿਹੜੇ ਸੱਤਰ ਨਵੇਂ ਡੀਐਸਪੀ ਮਿਲੇ ਨੇ, ਤਾਂ ਜਲਦ ਹੀ ਜਿਹੜੇ ਨਿਯੁਕਤੀ ਪੱਤਰ ਨੇ ਉਹਨਾਂ ਨੂੰ ਸੌਂਪੇ ਜਾਣਗੇ। ਨਵੀਆਂ ਤੇ ਤਾਜ਼ੀਆਂ ਅਪਡੇਟਸ ਦੇ ਲਈ ਜੁੜੇ ਰਹੋ ਸਾਡੇ ਨਾਲ। ਤੁਹਾਡੇ ਨਾਲ ਮੈਂ ਕਰੁਣਾ ਸ਼ਰਮਾ।